ਇੱਥੋਂ ਦੇ ਬੋਰਨ ਹੋ ਕਿ ਕੈਨੇਡਾ, ਇੰਡੀਆ ਤੋਂ ਹੀ ਕੈਨੇਡਾ ਆਏ ਸੀ?
ਮੈਂ 2015 ਦੇ ਵਿੱਚ ਆਈ ਸੀ ਇੰਡੀਆ ਤੋਂ।
ਅੱਛਾ, ਸਟੱਡੀ ਕਰਨ ਆਏ ਸੀ ਤੁਸੀਂ?
ਹਾਂਜੀ, ਐਜ਼ ਅ ਸਟੂਡੈਂਟ। ਮੈਂ ਸੋਚਿਆ ਨਹੀਂ ਸੀਗਾ। ਮੇਰਾ ਨਾਲ ਇੱਕ ਮੇਰਾ ਫਰੈਂਡ ਸੀਗਾ ਜਿਹੜਾ ਕੰਮ ਕਰਦਾ ਸੀਗਾ, ਤੇ ਉਹਨੇ ਜਦੋਂ ਪਹਿਲੀ ਮਿਊਜ਼ਿਕ ਵੀਡੀਓ ਕੱਢੀ ਤੇ ਉਹਨੇ ਮੈਨੂੰ ਆਫਰ ਕੀਤਾ ਕਿ "I want you to be in that video", ਤੇ ਉੱਥੋਂ ਹੀ ਸਟਾਰਟ ਹੋਈ ਮੇਰੀ ਜਰਨੀ। ਤੇ ਜਿਹੜੇ ਡਾਇਰੈਕਟਰ ਸੀਗੇ, ਉਹਨਾਂ ਨੂੰ ਮੇਰਾ ਕੰਮ ਵਧੀਆ ਲੱਗਿਆ ਤੇ ਉਹਨਾਂ ਨੇ ਮੈਨੂੰ ਨੈਕਸਟ ਵੀਡੀਓਜ਼ ਲਈ ਅਪਰੋਚ ਕਰਨਾ ਸ਼ੁਰੂ ਕਰਤਾ। ਤੇ ਜਿੰਨੀ ਵੀਡੀਓਜ਼ ਮੈਂ ਕਰਦੀ ਗਈ, ਮੈਨੂੰ ਹੋਰ ਐਕਸਪੀਰੀਅੰਸ ਮਿਲਦਾ ਰਿਹਾ ਤੇ ਲਾਈਕ ਕੰਪਲੀਮੈਂਟਸ ਮਿਲਦੇ ਰਹੇ ਲੋਕਾਂ ਦੇ, ਤੇ ਫਿਰ ਮੈਨੂੰ ਵਧੀਆ ਲੱਗੀ line and then I just switched. ਜਿਹੜੀ ਮਿਊਜ਼ਿਕ ਵੀਡੀਓਜ਼ ਵਗੈਰਾ ਨੇ, ਮੈਂ ਕਾਫੀ ਜ਼ਿਆਦਾ ਕਰ ਲਈਆਂ ਤੇ ਮੈਨੂੰ ਸੀਗਾ ਕਿ ਕੁਝ ਨਵਾਂ ਆਵੇ, ਤਾਂ ਜਦੋਂ ਮੈਨੂੰ ਕ੍ਰਿਕਟ ਦੀ ਓਪਰਚੁਨਿਟੀ ਮਿਲੀ ਤੇ ਮੈਨੂੰ ਵਧੀਆ ਲੱਗੀ। ਤੇ ਬਹੁਤ ਕੁਛ ਹੈ ਸਿੱਖਣ ਨੂੰ ਹਲੇ, ਮੈਨੂੰ ਇੰਨਾ ਨਹੀਂ ਵੀ ਨੌਲੇਜ ਨਹੀਂ ਹੈ ਪੂਰੀ ਗੇਮ ਦੀ, ਬਟ ਮੈਂ ਸਿੱਖ ਰਹੀ ਹਾਂ ਹੌਲੀ ਹੌਲੀ। ਇੱਕ ਇਹੋ ਜਿਹਾ ਮੌਕਾ ਮੈਨੂੰ ਮਿਲਿਆ ਸੀਗਾ ਵੀ ਮੈਨੂੰ ਯੁਵਰਾਜ ਸਿੰਘ ਦਾ ਇੰਟਰਵਿਊ ਕਰਨਾ ਸੀ and I wasn't prepared. ਉਦੋਂ ਮੈਂ ਥੋੜ੍ਹੀ ਜਿਹੀ ਨਰਵਸ ਹੋਈ ਸੀਗੀ, but most of the time ਮੈਂ ਪ੍ਰਿਪੇਅਰ ਕਰਦੀ ਹਾਂ ਪਹਿਲਾਂ ਹੀ। This is my fourth cricket tournament. ਮੈਂ ਸਟਾਰਟ ਕੀਤਾ ਸੀਗਾ ਕੈਨੇਡਾ ਦੇ ਵਿੱਚ GT20 ਤੋਂ, ਫਿਰ ਉਸ ਤੋਂ ਬਾਅਦ ਮੈਂ UK 'ਚ WCL cover ਕੀਤਾ ਐਂਡ ਰੀਸੈਂਟਲੀ ਹੁਣੇ ਮੈਂ UP T20 ਕਰਕੇ ਆਈ ਹਾਂ। ਸੋ ਉਹ ਕਾਫੀ ਵਧੀਆ ਪਲੈਟਫਾਰਮ ਸੀਗਾ ਮੇਰੇ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਕਿੰਗ ਸਿਟੀ ਦੇ ਵਿੱਚ ਮੌਜੂਦ ਹਾਂ ਔਰ ਜਿੱਥੇ T20 cup ਚੱਲ ਰਿਹਾ ਔਰ ਜਿਹਦੇ ਵਿੱਚ ਇਹ ਜਿਹੜੇ ਮੈਚ ਨੇ, ਜਿਹੜੇ 2027 ਦੇ ਵਿੱਚ ਵਰਲਡ ਕੱਪ ਹੋਣ ਜਾ ਰਿਹਾ, ਉਹਦੇ ਲਈ ਕੁਆਲੀਫਾਈ ਮੈਚ ਨੇ ਔਰ ਮੇਰੇ ਨਾਲ ਯਸ਼ ਸਾਗਰ ਨੇ। ਸੋ ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਗਰਾਊਂਡ ਦੇ ਉੱਪਰ। ਸੋ ਪਹਿਲਾਂ ਤਾਂ Daily Post Punjabi ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਕੀ ਕਹਿਣਾ ਚਾਹੋਗੇ? ਦੇਖੋ, ਤੁਸੀਂ ਬੀਇੰਗ ਏ ਪੰਜਾਬੀ ਐਡੇ ਵੱਡੇ ਮੁਕਾਮ ਤੱਕ ਪਹੁੰਚ ਗਏ ਹੋ, ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਕਿਸੇ ਨੂੰ ਛੱਡਿਆ ਹੋਊ ਇੰਟਰਵਿਊ ਕਰਨ ਲਈ। ਕੀ ਸੋਚਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਬਹੁਤ ਵਧੀਆ ਲੱਗਦਾ ਹੈ। ਲਾਈਕ ਮੈਂ ਸੋਚਿਆ ਨਹੀਂ ਸੀ ਕਿ ਮੈਂ ਇਹ ਲਾਈਨ ਦੇ ਵਿੱਚ ਆ ਜਾਊਂਗੀ। ਜਿਵੇਂ ਕਿ I don't know, like ਲੋਕਾਂ ਨੂੰ ਪਤਾ ਹੋਊਗਾ ਕਿ ਮੈਂ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਦੀ ਹਾਂ, ਲਾਈਕ ਮੈਂ ਮੂਵੀਜ਼ ਕੀਤੀਆਂ ਨੇ ਤੇ ਮਿਊਜ਼ਿਕ ਵੀਡੀਓਜ਼ ਕੀਤੇ ਨੇ ਕਾਫੀ, ਬਟ ਇਹ ਫਰੈਂਡ ਦੇ ਥਰੂ ਹੋਇਆ ਮੇਰਾ ਟ੍ਰਾਂਜੀਸ਼ਨ ਇਨਟੂ ਦਾ ਕ੍ਰਿਕਟ ਤੇ ਮੈਨੂੰ ਕਾਫੀ ਵਧੀਆ ਲੱਗ ਰਿਹਾ, ਬਹੁਤ ਇੰਜੋਏ ਕਰ
ਤੇ ਜੇ ਆਪਾਂ ਗੱਲ ਕੀਤੀ ਜਾਵੇ, ਕਿਹੜੇ ਸੰਨ ਦੇ ਵਿੱਚ ਤੁਸੀਂ ਇੱਥੋਂ ਦੇ ਬੋਰਨ ਹੋ ਕਿ ਕੈਨੇਡਾ, ਇੰਡੀਆ ਤੋਂ ਹੀ ਕੈਨੇਡਾ ਆਏ ਸੀ?
ਰਹੀ। ਮੈਂ 2015 ਦੇ ਵਿੱਚ ਆਈ ਸੀ ਇੰਡੀਆ ਤੋਂ।
ਅੱਛਾ, ਸਟੱਡੀ ਕਰਨ ਆਏ ਸੀ ਤੁਸੀਂ?
ਹਾਂਜੀ, ਐਜ਼ ਅ ਸਟੂਡੈਂਟ।
ਤੇ ਉਹਦੇ ਬਾਅਦ ਚ ਫਿਰ ਕਿੱਦਾਂ ਮੌਕਾ ਲੱਗਿਆ ਵੀ ਇੱਕਦਮ ਹੀ ਟਵਿਸਟ ਹੋ ਗਿਆ ਵੀ ਮਾਡਲਿੰਗ 'ਚ ਚਲੇ ਗਏ, ਕਿ ਪਹਿਲਾਂ ਹੀ ਪਿੱਛੋਂ ਕੋਈ ਓਪਰਚੁਨਿਟੀ ਸੀਗੀ ਆਪਾਂ ਨੂੰ ਵੀ ਕੋਈ ਮੌਕਾ ਵਗੈਰਾ ਮਿਲਦਾ ਹੁੰਦਾ ਸੀ?
ਮੈਂ ਸੋਚਿਆ ਨਹੀਂ ਸੀਗਾ। ਮੇਰਾ ਨਾਲ ਇੱਕ ਮੇਰਾ ਫਰੈਂਡ ਸੀਗਾ ਜਿਹੜਾ ਕੰਮ ਕਰਦਾ ਸੀਗਾ, ਤੇ ਉਹਨੇ ਜਦੋਂ ਪਹਿਲੀ ਮਿਊਜ਼ਿਕ ਵੀਡੀਓ ਕੱਢੀ ਤੇ ਉਹਨੇ ਮੈਨੂੰ ਆਫਰ ਕੀਤਾ ਕਿ "I want you to be in that video", ਤੇ ਉੱਥੋਂ ਹੀ ਸਟਾਰਟ ਹੋਈ ਮੇਰੀ ਜਰਨੀ। ਤੇ ਜਿਹੜੇ ਡਾਇਰੈਕਟਰ ਸੀਗੇ, ਉਹਨਾਂ ਨੂੰ ਮੇਰਾ ਕੰਮ ਵਧੀਆ ਲੱਗਿਆ ਤੇ ਉਹਨਾਂ ਨੇ ਮੈਨੂੰ ਨੈਕਸਟ ਵੀਡੀਓਜ਼ ਲਈ ਅਪਰੋਚ ਕਰਨਾ ਸ਼ੁਰੂ ਕਰਤਾ। ਤੇ ਜਿੰਨੀ ਵੀਡੀਓਜ਼ ਮੈਂ ਕਰਦੀ ਗਈ, ਮੈਨੂੰ ਹੋਰ ਐਕਸਪੀਰੀਅੰਸ ਮਿਲਦਾ ਰਿਹਾ ਤੇ ਲਾਈਕ ਕੰਪਲੀਮੈਂਟਸ ਮਿਲਦੇ ਰਹੇ ਲੋਕਾਂ ਦੇ, ਤੇ ਫਿਰ ਮੈਨੂੰ ਵਧੀਆ ਲੱਗੀ line and then I just switched.
ਕਿਉਂਕਿ ਮੈਂ ਤੁਹਾਡੀਆਂ ਜੇ ਆਪਾਂ ਦੇਖਿਆ ਜਾਵੇ ਵੀ ਤੁਸੀਂ ਮੇਰੇ ਖਿਆਲ ਬੱਬੂ ਮਾਨ, ਢਿੱਲੋਂ ਨੂੰ ਹੋ ਗਿਆ ਜੀ, ਪ੍ਰੇਮ ਢਿੱਲੋਂ ਹੋ ਗਿਆ, ਤੇ ਮਤਲਬ ਕੋਈ ਛੱਡੇ ਹੀ ਨਹੀਂ ਮੇਰੇ ਹਿਸਾਬ ਨਾਲ ਕਲਾਕਾਰ ਜਿਹਦੇ ਨਾਲ ਤੁਸੀਂ ਕੰਮ ਨਹੀਂ ਕੀਤਾ। ਔਰ ਉਹ ਜਿਹੜੀ ਮੂਮੈਂਟ ਆ, ਮੇਰੇ ਹਿਸਾਬ ਨਾਲ ਜਦੋਂ ਤੁਸੀਂ ਮਾਡਲਿੰਗ ਸ਼ੁਰੂ ਕੀਤੀ ਸੀ, ਉਹਦੇ ਬਾਅਦ ਚੋਂ ਜਿਹੜਾ ਗਾਣਿਆਂ ਦੇ ਵਿੱਚ ਆਉਣਾ ਸ਼ੁਰੂ ਕੀਤਾ, ਉਹ ਚੰਗਾ ਲੱਗਦਾ ਕਿ ਜਿਹੜਾ ਗਰਾਊਂਡ ਦੇ ਉੱਪਰ ਵੱਡੇ ਵੱਡੇ ਜਿਹੜੇ ਕ੍ਰਿਕਟ ਸਟਾਰ ਨੇ ਉਹਨਾਂ ਨਾਲ ਗੱਲਾਂ ਕਰਕੇ ਚੰਗਾ?
ਸੀ ਦੋਨੋਂ ਚੀਜ਼ਾਂ ਆਪਣੀ ਜਗ੍ਹਾ 'ਤੇ ਹੀ ਨੇ, ਹੈ ਨਾ। ਅਤੇ ਉਹ ਚੀਜ਼ ਜਿਹੜੀ ਮਿਊਜ਼ਿਕ ਵੀਡੀਓਜ਼ ਵਗੈਰਾ ਨੇ, ਮੈਂ ਕਾਫੀ ਜ਼ਿਆਦਾ ਕਰ ਲਈਆਂ ਅਤੇ ਮੈਨੂੰ ਸੀਗਾ ਕਿ ਕੁਛ ਨਵਾਂ ਆਵੇ, ਤਾਂ ਜਦੋਂ ਮੈਨੂੰ ਕ੍ਰਿਕਟ ਦੀ ਓਪਰਚੁਨਿਟੀ ਮਿਲੀ ਅਤੇ ਮੈਨੂੰ ਵਧੀਆ ਲੱਗੀ ਅਤੇ ਬਹੁਤ ਕੁਛ ਹੈ ਸਿੱਖਣ ਨੂੰ। ਹਾਲੇ ਮੈਨੂੰ ਇੰਨਾ ਨਹੀਂ ਵੀ ਨੌਲੇਜ ਨਹੀਂ ਹੈ ਪੂਰੀ ਗੇਮ ਦੀ, ਬਟ ਮੈਂ ਸਿੱਖ ਰਹੀ ਹਾਂ ਹੌਲੀ ਹੌਲੀ।
ਕਿਉਂਕਿ ਮੈਂ ਇਹ ਸਵਾਲ ਤਾਂ ਪੁੱਛਿਆ ਜੀ ਕਿਉਂਕਿ ਜਿਹੜਾ ਆਪਾਂ ਇੱਕ ਪੰਜਾਬੀ ਜਿਹੜੀ ਮੀਡੀਆ ਇੰਡਸਟਰੀ ਆ, ਉਹ ਕਿਸੇ ਹੱਦ ਤੱਕ ਕੁਝ ਲੋਕਾਂ ਤੱਕ ਸੀਮਤ ਹੈ, ਮਤਲਬ ਵਰਲਡ ਵਾਈਡ ਹੈਗੀ ਹੈ ਨੋ ਡਾਊਟ। ਹਰ ਕੋਈ, ਚਾਹੇ ਉਹ ਹਾਲੀਵੁੱਡ ਹੋਵੇ, ਬਾਲੀਵੁੱਡ, ਉਹਦੇ ਜਿੰਨਾ ਚਿਰ ਪੰਜਾਬੀ ਗਾਣੇ ਦਾ ਤੜਕਾ ਨਹੀਂ ਲੱਗਦਾ ਸ਼ਾਇਦ ਉਹ ਫਿਲਮ ਹੀ ਨਹੀਂ ਸਫਲ ਹੁੰਦੀ। ਪਰ ਇਹ ਇੱਕ ਐਸੀ ਮਤਲਬ ਫੀਲਡ ਹੈ ਕ੍ਰਿਕਟ ਦੀ, ਜੇ ਆਪਾਂ ਗੱਲ ਕਰੀਏ ਵਰਲਡ ਲੈਵਲ 'ਤੇ ਫੇਮਸ ਹੈ, ਔਰ ਜਿਹੜੇ ਇਹਦੇ ਵਿੱਚ ਆਪਣੇ ਪਲੇਅਰਸ ਨੇ ਉਹਨਾਂ ਨੂੰ ਤਾਂ ਨੋ ਡਾਊਟ ਵੀ ਸਾਰੀ ਦੁਨੀਆ ਹੀ ਜਾਣਦੀ ਹੈ। ਤੇ ਜਦੋਂ ਤੁਸੀਂ ਇੱਕ ਜਿਹੜੇ ਸਿੰਗਰ ਨੇ ਉਹਨਾਂ ਨਾਲ ਕੰਮ ਕਰਕੇ ਤੇ ਜਾਂ ਜਦੋਂ ਤੁਸੀਂ ਇੱਕ ਇੰਟਰਵਿਊ ਕਰਦੇ ਹੋ ਕਿਸੇ ਚੰਗੇ ਦੀ, ਚਾਹੇ ਉਹ ਹਰਭਜਨ ਹੋਵੇ, ਚਾਹੇ ਉਹ ਕੋਈ ਵੀ ਮਤਲਬ ਕ੍ਰਿਕਟਰ ਹੋਵੇ, ਉਹਦੇ ਨਾਲ ਕਿੰਨੀ ਕੁ ਨਰਵਸਨੈਸ ਜਿਹੜੀ ਪੈਦਾ ਹੁੰਦੀ ਹੈ? ਕਿਉਂਕਿ ਜੇ ਆਪਾਂ ਗਾਣੇ ਦੇ ਵਿੱਚ ਦੇਖਿਆ ਜਾਵੇ ਇੱਕ ਐਕਟਿੰਗ ਕਰਨੀ ਹੈ ਵੀ ਬੰਦਾ ਤਿਆਰ ਹੋਇਆ ਐਕਟਿੰਗ ਕਰ ਲਈ, ਪਰ ਇੱਥੇ ਇੱਕ ਰਿਐਲਿਟੀ ਦੇ ਤੌਰ 'ਤੇ ਆਪਾਂ ਵਿੱਚ ਜਾਂਦੇ ਹਾਂ, ਕੋਈ ਸਵਾਲ ਇੱਧਰ ਉੱਧਰ ਹੋ ਗਿਆ ਸ਼ਾਇਦ ਕਈ ਵਾਰੀ ਔਖਾ ਲੱਗਦਾ, ਉਹਦੇ ਬਾਰੇ ਦੱਸੋ।
ਹਾਂਜੀ, ਨਰਵਸਨੈਸ ਤਾਂ ਆਫ ਕੋਰਸ ਹੁੰਦੀ ਹੈ, ਬਟ ਲਾਈਕ ਮੈਂ ਪਹਿਲਾਂ ਪ੍ਰਿਪੇਅਰ ਕਰਦੀ ਹਾਂ most of the time, but ਇੱਕ ਇਹੋ ਜਿਹਾ ਮੌਕਾ ਮੈਨੂੰ ਮਿਲਿਆ ਸੀਗਾ ਵੀ ਮੈਨੂੰ ਯੁਵਰਾਜ ਸਿੰਘ ਦਾ ਇੰਟਰਵਿਊ ਕਰਨਾ ਸੀ ਐਂਡ I wasn't prepared. ਉਦੋਂ ਮੈਂ ਥੋੜ੍ਹੀ ਜਿਹੀ ਨਰਵਸ ਹੋਈ ਸੀਗੀ, but most of the time ਮੈਂ ਪ੍ਰਿਪੇਅਰ ਕਰਦੀ ਹਾਂ ਪਹਿਲਾਂ ਹੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਜ਼ਿਆਦਾ ਤੁਸੀਂ ਕੈਨੇਡਾ ਦੇ ਵਿੱਚ ਕਵਰ ਕਰਦੇ ਹੋ ਕਿ ਵਰਲਡ ਵਾਈਡ ਹੀ ਜਾਂਦੇ ਹੋ? ਮਤਲਬ ਇਹ ਜਿਹੜੀ ਤੁਹਾਡੀ ਇੱਕ ਕੰਪਨੀ ਵੀ ਹੈ ਮੇਰੇ ਖਿਆਲ ਹੈ ਨਾ, ਜਿਹੜੀ ਇਹ ਪ੍ਰਮੋਟ ਵਗੈਰਾ ਕਰਦੇ ਆ, ਜਾਂ ਤੁਸੀਂ ਆ ਸਾਰਾ ਜਿੰਨਾ ਵੀ ਇਹ ਤਾਮਝਾਮ ਹੈ ਇਹਨਾਂ ਦਾ ਵੀਡੀਓਗ੍ਰਾਫੀ ਦਾ ਹੋ ਗਿਆ ਜਾਂ ਦੂਜਾ, ਉਹ ਵੀ ਮੇਰੇ ਖਿਆਲ ਦੇਖਦੇ ਹੋ ਨਾ?
ਹਾਂਜੀ, ਮੈਂ this is my fourth cricket tournament. ਮੈਂ ਸਟਾਰਟ ਕੀਤਾ ਸੀਗਾ ਕੈਨੇਡਾ ਦੇ ਵਿੱਚ GT20 ਤੋਂ, ਫਿਰ ਉਸ ਤੋਂ ਬਾਅਦ ਮੈਂ UK 'ਚ WCL cover ਕੀਤਾ ਐਂਡ ਰੀਸੈਂਟਲੀ ਹੁਣੇ ਮੈਂ UP T20 ਕਰਕੇ ਆਈ ਹਾਂ। ਸੋ ਉਹ ਕਾਫੀ ਵਧੀਆ ਪਲੈਟਫਾਰਮ ਸੀਗਾ ਮੇਰੇ ਲਈ, ਲਾਈਕ ਇੰਡੀਆ ਦੇ ਵਿੱਚ ਕ੍ਰਿਕਟ you know ਵੀ ਕਿੰਨੀ ਵੱਡੀ ਹੈ, so that was a very good experience for me.
ਉਦੋਂ ਜਿਹੜੀ ਮੂਮੈਂਟ ਸੀ ਉਦੋਂ ਤੁਹਾਨੂੰ ਕਿੱਦਾਂ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਇਹ ਤਾਂ ਇੱਕ ਤਰ੍ਹਾਂ ਦੀ ਹੋਮ ਕੰਟਰੀ ਹੋ ਗਈ ਹੁਣ ਤੁਹਾਡੀ, ਤੇ ਉਦੋਂ ਫਿਰ ਕਿੱਦਾਂ ਲੱਗਿਆ ਵੀ ਇਹ ਸੋਚਿਆ ਸੀ ਵੀ ਕਦੇ ਇੱਥੇ ਪਹੁੰਚੋਗੇ ਤੇ ਕਦੇ ਇੱਦਾਂ ਦਾ ਮੁਕਾਮ ਵੀ ਕਦੇ ਦੇਖੋਗੇ?
ਬਿਲਕੁਲ ਵੀ ਨਹੀਂ, ਬਸ ਆਪੇ ਹੀ ਹੋ ਰਿਹਾ ਸਾਰਾ ਕੁਛ, ਰੱਬ ਕਰਾ ਰਿਹਾ ਜਿਵੇਂ ਵੀ ਹੈ। ਜਿੱਦਾਂ ਵੀ ਮੈਨੂੰ ਐਕਸਪੀਰੀਅੰਸ ਮਿਲ ਰਿਹਾ, ਲੋਕਾਂ ਨੂੰ ਮੇਰਾ ਕੰਮ ਵਧੀਆ ਲੱਗ ਰਿਹਾ, ਉੱਦਾਂ ਹੀ ਮੈਨੂੰ ਅੱਗੇ ਹੋਰ ਓਪਰਚੁਨਿਟੀਜ਼ ਮਿਲ ਰਹੀਆਂ ਨੇ।
ਤੇ ਜੇ ਆਪਾਂ ਗੱਲ ਜਿਹੜੇ ਨਿਊ ਕਮਰਸ ਆਉਂਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਫੀਲਡ 'ਚ ਆਉਣਾ ਚਾਹੁੰਦਾ, ਕਿਉਂਕਿ ਜ਼ਿਆਦਾ ਜਿਹੜੀਆਂ ਕੁੜੀਆਂ ਡਰ ਜਾਂਦੀਆਂ ਵੀ ਪਤਾ ਨਹੀਂ ਕੀ ਹੋਊਗਾ, ਆਪਾਂ ਵੈਸੇ ਹੀ ਘਬਰਾ ਜਾਂਦੇ ਹਾਂ ਚਾਹੇ ਅਸੀਂ ਵੀ ਹੋਈਏ, ਤੇ ਉਹਨਾਂ ਲਈ ਕੋਈ ਮੈਸੇਜ?
ਮੈਂ ਕਹੂੰਗੀ ਕਿ ਪਹਿਲਾਂ ਤਾਂ you just have to be confident, like screen 'ਤੇ ਜਿਹੜੇ ਇੰਟਰਵਿਊਜ਼ ਨੇ ਉਹਦੇ ਵਿੱਚ ਤੁਹਾਡਾ ਕੌਨਫੀਡੈਂਸ ਬਹੁਤ ਜ਼ਿਆਦਾ ਮੈਟਰ ਕਰਦਾ ਹੈ, ਸੋ ਕੌਨਫੀਡੈਂਸ 'ਤੇ ਵਰਕ ਕਰੋ।
If you are confident, ਬਾਕੀ ਲਾਈਕ ਜਿਹੜੀ ਵੀ ਸਕਿੱਲਸ ਨੇ ਉਹ ਤਾਂ you can acquire.
ਅੱਛਾ, ਇੱਕ ਹੋਰ ਗੱਲ ਜੀ, ਸੌਰੀ, ਇਹਦੇ 'ਚ ਮੈਂ ਪੁੱਛਣਾ ਚਾਹੁੰਦਾ, ਤੁਸੀਂ ਇਹਦੀ ਕੋਈ ਪੜ੍ਹਾਈ ਵੀ ਕੀਤੀ ਹੈ?
ਨਹੀਂ, ਇੱਦਾਂ ਹੀ ਬਸ ਆਪਣੇ ਫਰੈਂਡ ਦੇ ਥਰੂ।
ਕਿਉਂਕਿ ਮੋਸਟਲੀ ਜਰਨਲਿਜ਼ਮ ਦੇ ਵਿੱਚ ਮਾਸ ਕਮਿਊਨੀਕੇਸ਼ਨ ਦੀ ਸਟੱਡੀ ਜ਼ਰੂਰੀ ਹੁੰਦੀ ਆ, ਪਰ ਇਹ ਲੱਗਦਾ ਸਾਡੇ ਵਾਂਗੂ ਹੀ ਬਸ ਕੇਰਾਂ ਆ ਗਏ, ਮੁੜ ਕੇ ਡੇ ਬਾਈ ਡੇ ਐਕਸਪੀਰੀਅੰਸ ਹੋਈ ਗਿਆ ਤਾਂ ਫਿਰ।
ਹਾਂਜੀ ਬਿਲਕੁਲ, ਇਹ ਸਾਰਾ ਮੇਰਾ ਔਨ the job ਹੀ ਚੱਲ ਰਿਹਾ, ਜਿੰਨਾ ਵੀ ਐਕਸਪੀਰੀਅੰਸ ਮਿਲ ਰਿਹਾ, ਜੋ ਕੁਛ ਮੈਨੂੰ ਸਿੱਖਣ ਨੂੰ ਮਿਲ ਰਿਹਾ ਕਮੈਂਟੇਟਰਸ ਦੇ ਥਰੂ ਜਾਂ ਜਿਹੜੇ ਵੀ ਮੇਰੇ ਨੇੜੇ ਲੋਕੀ ਹੁੰਦੇ ਆ, ਉਹਨਾਂ ਤੋਂ ਮੈਂ ਕੁਛ ਪੁੱਛਦੀ ਰਹਿੰਦੀ ਹਾਂ, ਕਮੈਂਟਰੀ ਬਾਕਸ ਦੇ ਵਿੱਚ ਬਹਿ ਕੇ ਕਮੈਂਟਰੀ ਸੁਣ ਲੈਂਦੀ ਹਾਂ। ਸੋ ਉੱਦਾਂ ਹੀ ਮੈਨੂੰ ਲਾਈਕ ਥੋੜ੍ਹਾ ਨੌਲੇਜ ਮਿਲਦੀ ਰਹਿੰਦੀ ਹੈ।
ਨਹੀਂ ਨਹੀਂ, ਤੁਸੀਂ ਬਹੁਤ ਸੋਹਣਾ ਕਰਦੇ ਹੋ, ਸਾਡੀਆਂ ਬੈਸਟ ਵਿਸ਼ਿਜ਼ ਤੁਹਾਡੇ ਨਾਲ ਨੇ ਜੀ। So hope you doing well, so thank you so much.
Thank you so much.
So ਇਹ ਸਨ ਯਸ਼ਾ, ਜਿਨ੍ਹਾਂ ਨੇ ਦੱਸਿਆ ਬਈ ਮਿਹਨਤ ਕਰਨੀ ਜ਼ਰੂਰੀ ਹੈ, ਰੱਬ ਤੁਹਾਨੂੰ ਜਿਹੜੀਆਂ ਉਹਦੀਆਂ ਚੜ੍ਹਾਈ ਹੈ, ਜਿਹੜੀਆਂ ਉਹਨਾਂ ਦੀਆਂ ਪੌੜੀਆਂ ਤੁਹਾਨੂੰ ਦਿੰਦਾ ਰਹਿੰਦਾ। ਜਿਵੇਂ ਜਿਵੇਂ ਤੁਸੀਂ ਮਿਹਨਤ ਕਰਦੇ ਹੋ, ਉਵੇਂ ਉਵੇਂ ਤੁਸੀਂ ਜਿਹੜੀਆਂ ਮਿਹਨਤ ਦੀਆਂ ਜਿਹੜੀਆਂ ਉਚਾਈ ਦੀਆਂ ਪੌੜੀਆਂ ਚੜ੍ਹਦੇ ਜਾਂਦੇ ਹੋ। ਉਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੇ ਉੱਚੇ ਜਾਣਾ। ਉਹਨਾਂ ਨੇ ਇਹ ਵੀ ਦੱਸਿਆ ਵੀ ਜਦੋਂ ਇੱਥੇ ਆਏ ਸੀ 2015 ਦੇ ਵਿੱਚ, ਉਹ ਬੀਇੰਗ ਏ ਸਟੂਡੈਂਟ ਆਏ ਸੀ ਔਰ ਨਾ ਕੋਈ ਪਰਮਾਨੈਂਟ ਰੈਜ਼ੀਡੈਂਸੀ, ਔਰ ਜਿਵੇਂ ਜਿਵੇਂ ਉਹਨਾਂ ਨੂੰ ਓਪਰਚੁਨਿਟੀਜ਼ ਮਿਲਦੀਆਂ ਰਹੀਆਂ, ਚਾਹੇ ਉਹ ਮਾਡਲਿੰਗ ਨੂੰ ਲੈ ਕੇ ਹੋਵੇ ਤੇ ਚਾਹੇ ਉਹ ਕਿਸੇ ਹੋਰ ਗੱਲ ਨੂੰ ਲੈ ਕੇ, ਔਰ ਜਦੋਂ ਉਹਨਾਂ ਨੂੰ ਇਹ ਲਾਈਨ ਮਿਲੀ, ਕਿਉਂਕਿ ਉਹਨਾਂ ਦੇ ਇੱਕ ਦੋਸਤ ਦੇ ਕਰਕੇ ਹੋਇਆ, ਕੋਈ ਨਾ ਕਿਸੇ ਦਾ ਸਹਾਰਾ ਜ਼ਰੂਰ ਬਣਦਾ ਹੁੰਦਾ, ਪਰ ਜੇ ਉਹ ਕਹਿੰਦੇ ਵੀ ਮੈਨੂੰ ਮੌਕਾ ਮਿਲਿਆ ਤੇ ਮੈਂ ਉਹਨੂੰ ਅਚੀਵ ਕੀਤਾ ਤੇ ਉੱਤੇ ਮਿਹਨਤ ਕੀਤੀ ਤੇ ਅੱਜ ਇਸ ਮੁਕਾਮ ਦੇ ਉੱਪਰ ਆ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, king, Toronto.